Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ Punjabi Elective ਬੀ ਏ ਭਾਗ ਤੀਸਰਾ ਸਮੈਸਟਰ ਛੇਵਾਂ ਦੇ ਲਈ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਅਪ੍ਰੈਲ ਮਈ ਦੋ ਹਜ਼ਾਰ ਪੱਚੀ ਦੇ ਇਮਤਿਹਾਨਾਂ ਲਈ ਹੈ। ਇਸ ਦੇ ਕੁੱਲ ਅੰਕ ਸੌ ਹਨ, ਲਿਖਤੀ ਪੇਪਰ ਨੱਬੇ ਮਾਰਕਸ ਦਾ, ਇੰਟਰਨਲ ਅਸੈਸਮੈਂਟ ਦਸ ਮਾਰਕਸ ਦੀ ਹੋਵੇਗੀ, ਸਮਾਂ ਤਿੰਨ ਘੰਟੇ। ਇਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਕੁਐਸਚਨਸ ਦੇਖਣ ਦੇ ਲਈ ਤੁਸੀਂ ਇਸੇ ਚੈਨਲ ਤੋਂ ਪਲੇਲਿਸਟ ਖੋਲ੍ਹ ਕੇ ਦੇਖ ਸਕਦੇ ਹੋ, ਉੱਥੋਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਸਿਲੇਬਸ ਦੇ ਵਿੱਚ ਹੈ ਪੁਰਾਤਨ ਪੰਜਾਬੀ ਕਾਵਿ ਪੱਚੀ ਮਾਰਕਸ ਦਾ ਹੋਵੇਗਾ। ਇਸ ਦੇ ਵਿੱਚੋਂ ਪੰਜਾਬੀ ਨਿਬੰਧਾਂ ਦਾ ਅਧਿਐਨ ਦੇ ਵਿੱਚੋਂ ਵੀ ਪੱਚੀ ਮਾਰਕਸ ਦਾ, ਪੰਜਾਬੀ ਸਾਹਿਤ ਦਾ ਇਤਿਹਾਸ ਦੇ ਵਿੱਚੋਂ ਵੀਹ ਮਾਰਕਸ ਦੇ ਕੁਐਸਚਨਸ, ਭਾਰਤੀ ਕਾਵਿ ਸ਼ਾਸਤਰ ਦੇ ਵਿੱਚੋਂ ਦਸ ਮਾਰਕਸ ਦੇ ਤੇ ਭਾਸ਼ਾ ਵਿਗਿਆਨ ਦੇ ਵਿੱਚੋਂ ਦਸ ਮਾਰਕਸ ਦੇ। ਤੁਹਾਡੇ ਸਿਲੇਬਸ ਦੇ ਵਿੱਚ ਬੁੱਕਸ ਹਨ ਮੱਧਕਾਲ ਅਤੇ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ, ਇਹ ਡਾਕਟਰ ਯੋਗਰਾਜ ਅੰਗਰੀਸ਼ ਵੱਲੋਂ ਲਿਖੀ ਗਈ ਹੈ ਅਤੇ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਡਾਕਟਰ ਯੋਗਰਾਜ ਅੰਗਰੀਸ਼ ਵੱਲੋਂ ਇਹ ਐਡਿਟ ਕੀਤੀ ਗਈ ਹੈ ਬੁੱਕ, ਲਿਖੀ ਨਹੀਂ ਗਈ। ਇਸ ਦੇ ਵਿੱਚ ਕਵੀ ਹੈ ਮੀਆਂ ਮੁਹੰਮਦ ਬਖਸ਼, ਕਾਦਰ ਯਾਰ, ਖਵਾਜਾ ਗੁਲਾਮ ਫਰੀਦ, ਕਿਸ਼ਨ ਸਿੰਘ ਆਰਿਫ ਅਤੇ ਭਗਵਾਨ ਸਿੰਘ। ਇਹ ਕਵੀ ਹੈ ਜਿਹੜੇ ਤੁਹਾਡੇ ਸਿਲੇਬਸ ਦੇ ਵਿੱਚ ਹੈ। ਨਿਬੰਧ ਪ੍ਰਕਾਸ਼, ਇਹ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਹੋਈ ਹੈ। ਇਸ ਦੇ ਵਿੱਚੋਂ ਵੀ ਤੁਹਾਡੇ ਕੁਐਸਚਨਸ ਜਿਹੜੇ ਆ ਪੁੱਛੇ ਜਾਣਗੇ। ਸਭ ਤੋਂ ਪਹਿਲਾਂ ਹੈ, ਫਸਟ ਕੁਐਸਚਨ ਦੇ ਵਿੱਚ ਹੋਏਗਾ ਮੱਧਕਾਲ ਅਤੇ ਮੁੱਢਲੇ ਬਸਤੀਵਾਦ ਦੀ ਕਾਲ ਦੀ ਪੰਜਾਬੀ ਕਵਿਤਾ। ਇਸ ਪੁਸਤਕ ਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ ਦੋ ਹੈ ਜਿਹੜੇ ਉਹ ਦਿੱਤੇ ਜਾਣਗੇ, ਜਿਸ ਦੇ ਵਿੱਚੋਂ ਕਿਸੇ ਇੱਕ ਦੇ ਤੁਸੀਂ ਕਰਨਾ ਹੋਏਗਾ ਪ੍ਰਸੰਗ ਸਹਿਤ ਵਿਆਖਿਆ ਦਸ ਮਾਰਕਸ ਦਾ। ਔਰ ਦੂਸਰਾ ਕੁਐਸਚਨ, ਕਾਵਿ ਪੁਸਤਕ ਵਿੱਚੋਂ ਕਵਿਤਾ ਦਾ ਵਿਸ਼ਾ ਵਸਤੂ ਜਾਂ ਥੀਮ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਦੋ ਹੋਣਗੇ, ਜਿਸ ਦੇ ਵਿੱਚੋਂ ਇੱਕ ਦਾ ਤੁਸੀਂ ਆਨਸਰ ਦੇਣਾ ਹੈ ਦਸ ਮਾਰਕਸ ਦਾ। ਸੈਕਿੰਡ ਕੁਐਸਚਨ ਦਾ ਊੜਾ ਭਾਗ, ਮੱਧਕਾਲ ਅਤੇ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ ਅਤੇ ਨਿਬੰਧ ਪ੍ਰਕਾਸ਼ ਦੋਨਾਂ ਦੇ ਵਿੱਚੋਂ ਕਿਸੇ ਇੱਕ ਬੰਦ ਵਾਰਤਕ ਅੰਸ਼ ਦੀ ਵਿਹਾਰਕ ਆਲੋਚਨਾ ਕਰਨ ਲਈ ਕਿਹਾ ਜਾਵੇਗਾ। ਦੋ ਹੋਣਗੇ, ਦੋ ਵਿੱਚੋਂ ਇੱਕ ਕਰਨਾ ਦਸ ਮਾਰਕਸ ਦਾ। ਫਿਰ ਹੈ ਨਿਬੰਧ ਦੀ ਸਾਹਿਤਿਕ ਪਰਖ, ਇਹ ਵੀ ਦੋ ਹੋਣਗੇ, ਇੱਕ ਕਰਨਾ ਦਸ ਮਾਰਕਸ ਦਾ। ਥਰਡ ਕੁਐਸਚਨ, ਕਾਵਿ ਸੰਗ੍ਰਹਿ ਤੇ ਨਿਬੰਧ ਸੰਗ੍ਰਹਿ ਦੋਨਾਂ ਦੇ ਵਿੱਚੋਂ ਲਘੂ ਉੱਤਰਾਂ ਵਾਲੇ ਪ੍ਰਸ਼ਨ, ਅੱਠ ਪ੍ਰਸ਼ਨ ਪੁੱਛੇ ਜਾਣਗੇ, ਪੰਜ ਦਾ ਤੁਸੀਂ ਆਨਸਰ ਦੇਣਾ ਹੋਏਗਾ, ਦਸ ਮਾਰਕਸ ਦਾ ਹੋਏਗਾ ਇਹ, ਦੋ ਦੋ ਨੰਬਰ ਦੇ ਪੰਜ ਕੁਐਸਚਨ। ਇਸ ਦਾ ਉੱਤਰ ਤਿੰਨ ਚਾਰ ਸਤਰਾਂ ਦੇ ਵਿੱਚ ਦੇਣਾ ਹੋਏਗਾ। ਫੋਰਥ ਹੈ ਪੰਜਾਬੀ ਸਾਹਿਤ ਦਾ ਇਤਿਹਾਸ, ਜਿਸ ਦੇ ਵਿੱਚ ਸੂਫੀ ਕਾਵਿ, ਮੁੱਢਲੇ ਬਸਤੀਵਾਦ ਨਾਲ ਸੰਬੰਧਿਤ ਕਿੱਸਾ ਕਾਵਿ ਤੇ ਵਾਰਤਕ ਸਾਹਿਤ ਦੇ ਵਿੱਚੋਂ ਇਤਿਹਾਸ ਨਾਲ ਸੰਬੰਧਿਤ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਜਿਹੜੇ ਆ ਪੁੱਛੇ ਜਾਣਗੇ। ਇਹ ਵੀਹ ਮਾਰਕਸ ਦੇ ਹੋਣਗੇ, ਛੇ ਦੇ ਵਿੱਚੋਂ ਕੋਈ ਚਾਰ ਦਾ ਤੁਸੀਂ ਆਨਸਰ ਦੇਣਾ ਹੋਏਗਾ। ਆਨਸਰ ਪੰਜਾਹ ਸ਼ਬਦਾਂ ਤੱਕ ਸੀਮਤ ਹੋਣਾ ਚਾਹੀਦਾ ਹੈ। ਅੱਗੇ ਹੈ ਪੱਛਮੀ ਕਾਵਿ ਸ਼ਾਸਤਰ, ਇਸ ਦੇ ਵਿੱਚ ਅਰਸਤੂ ਦਾ ਅਨੁਕਰਨ ਸਿਧਾਂਤ, ਮਨੋਵਿਸ਼ਲੇਸ਼ਣੀ ਵਿਧੀ, ਮਾਰਕਸਵਾਦ, ਮੁੱਢਲੀ ਜਾਣ ਪਛਾਣ, ਇਹਨਾਂ ਦੇ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਦਸ ਮਾਰਕਸ ਦਾ। ਸਿਕਸਥ ਕੁਐਸਚਨ ਭਾਸ਼ਾ ਵਿਗਿਆਨ, ਜਿਸ ਦੇ ਵਿੱਚ ਭਾਸ਼ਾ ਵਿਗਿਆਨ ਦੀ ਪਰਿਭਾਸ਼ਾ, ਖੇਤਰ ਤੇ ਹੋਰ ਵਿਗਿਆਨਾਂ ਨਾਲ ਸੰਬੰਧ, ਮਨੋਵਿਗਿਆਨ, ਸਮਾਜ ਵਿਗਿਆਨ ਤੇ ਮਾਨਵ ਵਿਗਿਆਨ, ਇਹਨਾਂ ਦੇ ਵਿੱਚੋਂ ਦਸ ਮਾਰਕਸ ਦੇ ਕੁਐਸਚਨ ਪੁੱਛੇ ਜਾਣਗੇ। ਦੋ ਕੁਐਸਚਨ ਹੋਣਗੇ, ਜਿਸ ਦਾ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਕੁਐਸਚਨਸ ਦਾ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚੋਂ ਪੇਪਰ ਆਉਣਾ ਹੁੰਦਾ ਤੁਹਾਡਾ, ਉਸ ਦੇ ਵਿੱਚੋਂ ਬਹੁਤ ਹੈਲਪ ਹੋ ਜਾਏਗੀ। ਔਰ ਬਾਕੀ ਸਾਰੇ ਸਿਲੇਬਸ ਦੇ ਵੀਡੀਓ ਤੁਹਾਨੂੰ ਇੱਥੇ ਮਿਲ ਜਾਣਗੇ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।